ਉਹ ਸ਼ੇਰਾ ਬੱਗਾ, ਕੀ ਹਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਆਪਣੇ ਸੁਣਾਓ।
ਇੱਥੇ ਆ ਦੀਨਾਨਾਥ ਬੋਰਾਂ ਵਾਲੇ ਕਿਹੜੇ ਵੱਜਦੇ ਆ?
ਆਪਾਂ ਕਿੱਥੋਂ ਆਏ ਜੀ?
ਮੈਂ ਤਾਂ ਯਾਰ ਬਠਿੰਡਿਓਂ ਆਇਆ।
ਤੁਸੀਂ ਤਾਂ ਲਾਗੇ ਆਏ ਬੈਠੇ ਆ ਜੀ ਬਿਲਕੁਲ। ਆਹ ਗਲੀ ਦੇ ਵਿੱਚ ਆ ਜੀ, ਆਹ ਗੋਲਡਨ ਆ, ਉਹ ਸਾਹਮਣੇ ਉਹਨਾਂ ਦਾ ਸ਼ੋਰੂਮ ਹੀ ਆ ਜੀ।
ਇੱਥੇ ਹੀ ਆ?
ਹਾਂਜੀ ਹਾਂਜੀ, ਆ ਜਾਓ, ਮੈਂ ਲੈ ਕੇ ਚੱਲਦਾ ਜੀ।
ਮੈਂ ਤਾਂ ਯਾਰ ਬੋਰ ਕਰਾਉਣਾ ਹੈ।
ਨਹੀਂ ਨਹੀਂ, ਆਓ ਜੀ, ਆਓ, ਮੈਂ ਲੈ ਕੇ ਚੱਲਦਾ ਜੀ।
ਮੈਂ ਤਾਂ ਬੋਰ ਕਰਾਉਣਾ ਸ਼ੇਰਾ।
ਨਹੀਂ ਨਹੀਂ, ਤੁਸੀਂ ਬਿਲਕੁਲ ਲਾਗੇ ਆ ਗਏ ਆ ਜੀ।
ਉਹ ਕਿਤੇ ਆਹ ਤਾਂ ਨਹੀਂ ਸ਼ੇਰਾ?
ਆਹੀ ਆ ਜੀ,
ਆਹ ਗਰਗ ਪਾਈਪ ਸਟੋਰ ਵਾਲੇ, ਆਹ ਹੈ। ਆਹ ਹੈ, ਮੈਂ ਤਾਂ ਐਵੇਂ, ਮੈਂ 12 ਵਜੇ ਦਾ ਚੜ੍ਹਿਆ।
ਅੱਛਾ ਜੀ।
ਹੋਰ?
ਨਹੀਂ ਨਹੀਂ, ਆਹੀ ਆ ਜੀ ਸ਼ੋਰੂਮ, ਆ ਜਾਓ।
ਆਹੀ ਆ?
ਆਹੀ ਆ ਜੀ, ਹਾਂ।
ਉਹ ਸੇਠ, ਕੀ ਹਾਲ ਆ? ਆ ਆ ਗਏ, ਇਹ ਵੱਜਦੇ ਆ। ਬੋਰ ਬਹੁਤ ਕੀਤੇ ਇਹਨਾਂ ਨੇ ਮੁੰਡਿਆਂ ਨੇ। ਹਾਂ, ਠੀਕ ਆ। ਮੈਂ ਤਾਂ ਆਇਆ 70 ਕਿਲੋਮੀਟਰ ਤੋਂ ਬਠਿੰਡਿਓਂ।
ਅੱਛਾ, ਅੱਛਾ।
ਹਾਂ, ਦੀਨਾਨਾਥ ਬੋਰਾਂ ਵਾਲੇ। ਆਹ ਤੁਹਾਡਾ ਪੈਪਲੈਟ ਜਿਹਾ ਮਿਲਿਆ ਸੀਗਾ।
ਓਕੇ।
ਹਾਂ, ਤੁਸੀਂ ਤਾਂ ਨਵਾਂ ਹੀ ਨਾਂ ਰੱਖੀ ਬੈਠੇ ਆ, ਗਰਗ ਪਾਈਪ ਸਟੋਰ।
ਹਾਂਜੀ, ਇਹ ਆਪਣਾ ਪੁਰਾਣਾ ਨਾਮ ਦੀਨਾਨਾਥ ਬੋਰਾਂ ਵਾਲੇ ਜੀ ਆਪਾਂ।
ਹਾਂ, ਦੀਨਾਨਾਥ ਬੋਰਾਂ ਵਾਲੇ ਦੇ ਨਾਂ ਤੇ ਮਸ਼ਹੂਰ ਹੈ। ਹਾਂ, ਹੁਣ ਤੁਸੀਂ ਅੰਦਰ ਪਾਈ ਦੁਕਾਨ ਹੈ?
ਹਾਂਜੀ, ਅੱਗੇ ਰੋਡ ਤੇ ਸੀਗਾ।
ਹਾਂ। ਪਹਿਲਾਂ ਰੋਡ ਤੇ ਸੀ।
ਹੁਣ ਆਪਾਂ ਇੱਧਰ।
ਹੁਣ ਉਹ ਬਰਗਰਾਂ ਵਾਲਾ ਉਹ ਜਿਹੜਾ ਮੁੰਡਾ ਕੀ ਆ ਉਹ ਐਦਾ?
ਗੋਲਡਨ ਟੇਸਟ ਦੇ ਟੇਸਟ ਬੜਾ ਹੈਪੀ ਵਾਲਾ।
ਹੈਪੀ ਵਾਲਾ, ਹਾਂ, ਹਾਂ, ਹਾਂ। ਆ ਸ਼ੇਰਾ ਦੱਸ ਕੇ ਨਾ, ਆ ਆਪਾਂ ਲੈਣੇ ਆ ਮੋਟਰਾਂ। ਨਾ ਸ਼ੇਰਾ ਵਜਾ, ਮੈਨੂੰ ਮੋਟਰਾਂ ਦੱਸ ਕਿਹੜੀਆਂ ਕਿਹੜੀਆਂ।
ਮੋਟਰਾਂ ਬਾਪੂ ਜੀ ਸਾਰੀਆਂ ਹੀ ਮਿਲ ਜਾਣਗੀਆਂ ਤੁਹਾਨੂੰ। ਦੱਸੋ ਕਿਹੜੀ ਪਾਉਣੀ ਆ? ਲੁੱਬੀ, CRI।
ਇਹ ਪਾਵਰ ਪੂਵਰ ਕਿੰਨੀ ਹੈ?
ਪਾਵਰ 20 HP ਤੋਂ 25 HP ਤਾਈਂ ਸਾਰੀਆਂ।
ਆਪਾਂ ਨਾ ਘਰੇ ਬੋਰ ਕੀਤਾ ਹੈਗਾ 800 ਵਾਲਾ, ਤੇ ਆਪਾਂ ਨੂੰ ਚਾਹੀਦੀ ਹੈ 2 ਦੀ ਮੋਟਰ।
ਮਿਲ ਜੂਗੀ ਜੀ, ਮਿਲ ਜੂਗੀ।
ਮਿਲ ਜੂਗੀ?
ਆਹ ਲੁੱਬੀ ਕੰਪਨੀ ਸਾਰਾ ਮਿਲੂਗਾ ਜੀ, ਸਾਰਾ।
ਤੇ ਪਾਈਪਾਂ ਪੂਪਾਂ ਦਾ ਸਮਾਨ ਹੈਗਾ? ਚੱਲ ਇਹ ਤਾਂ ਹੁਣ ਆਪਾਂ ਲੈਨੇ ਆ, ਮੈਂ ਆਇਆ ਇੰਨੀ ਵਾਟੋਂ। ਇੱਕ ਮੁੰਡਾ ਗਿਆ ਵਾ ਬਾਹਰ, ਕੋਠੀ ਪਾ ਲਈ ਆ।
ਹਾਂਜੀ।
ਤੇ ਆਹ ਅੰਗਰੇਜ਼ੀ ਜਿਹਾ ਸਮਾਨ, ਮੈਨੂੰ ਤਾਂ ਹੁਣ ਪਤਾ ਨਹੀਂ ਲੱਗਦਾ ਕੀ ਆ ਯਾਰ।
ਸਾਰਾ ਕੁਝ ਮਿਲ ਜੂਗਾ ਜੀ।
ਹਾਂ, ਆਹ ਵੀ ਆ।
ਵੇਖੋ, ਆਹ ਗੀਜ਼ਰ ਆਪਣੇ ਜੀ, ਜੈਗੁਆਰ।
ਇਹ ਕਿਹੜੀ ਕੰਪਨੀ ਦਾ?
ਇਹ ਜੈਗੁਆਰ ਕੰਪਨੀ ਦੇ ਆ ਜੀ।
ਅੱਛਾ, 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 ਆਹ ਜੈਗੁਆਰ ਦਾ ਹੈ।
ਹਾਂਜੀ।
ਆ ਮੈਂ ਨੂੰਹ ਆਂਹਦੀ ਸੀ ਕਿ ਬਾਪੂ ਅਖੇ ਜੈਗੁਆਰ, ਜੈਗੁਆਰ ਲਈ, ਜੈਗੁਆਰ।
ਹਾਂਜੀ ਹਾਂਜੀ, 10 ਸਾਲ ਦੀ ਵਾਰੰਟੀ ਹੈ ਇਹਨਾਂ ਦੀ, 10 ਸਾਲ ਦੀ। ਹਾਂਜੀ।
ਸ਼ੇਰਾ ਬੱਗਾ, ਇਹ ਤਾਂ
ਆ ਜਾਓ, ਹੋਰ ਚੀਜ਼ਾਂ ਵਿਖਾਈਏ ਤੁਹਾਨੂੰ। ਆਹ ਸੀਟਾਂ ਆਹ ਵਾਲਿੰਗ ਸੀਟਾਂ ਪਈਆਂ ਜੈਗੁਆਰ ਦੀਆਂ।
ਅੰਗਰੇਜ਼ੀ ਸੀਟਾਂ। ਵੇਖ ਲੈ, ਆਹ ਜੈਗੁਆਰ
10 ਸਾਲ ਦੀ ਵਾਰੰਟੀ ਆ ਪੂਰੀ ਇਹਨਾਂ ਦੀ।
ਓਏ, ਇੱਕ ਹੱਥ ਧੋਣ ਵਾਲਾ ਕਿ ਆਹ ਕਾਹਦਾ ਹੈ?
ਇਹ ਬਾਪੂ ਜੀ ਆਪਾਂ ਸੋਨਾ ਬਣਾ ਦੇਣਾ, ਸੋਨਾ ਘਰ ਨੂੰ।
ਇਹਦਾ ਮਾਂ ਦਾ ਪੋਤਾ ਨਜ਼ਾਰੇ ਲਿਆ ਤੇ ਯਾਰ, ਹੈਂ।
ਮੈਂ ਨਾ ਚੀਜ਼ ਤੁਹਾਨੂੰ ਪੂਰੀ ਓਕੇ ਮਿਲੂਗੀ ਸਾਰੀ ਇੱਥੋਂ।
ਤੇ ਇੱਕ ਆਪਾਂ ਨਾ, ਆਪਾਂ ਪਲਾਈ ਬੋਰਡ ਲੈਣਾ ਹੈਗਾ।
ਹਾਂਜੀ, ਸਭ ਕੁਝ ਮਿਲੂਗਾ ਜੀ।
ਉਹ ਵੀ ਹੈਗਾ?
ਹਾਂਜੀ ਹਾਂਜੀ।
ਉਹ ਵੀ ਦੇ ਦਿਓ ਪਲਾਈਆਂ
25 ਸਾਲ ਦੀ ਗਾਰੰਟੀ ਵਾਲੀਆਂ ਪਲਾਈਆਂ ਮਿਲਣਗੀਆਂ ਇੱਥੋਂ ਤੁਹਾਨੂੰ।
ਮੈਂ ਤਾਂ ਬਠਿੰਡੋਂ ਸ਼ੇਰਾ ਆਇਆ ਹੈਗਾ। ਹਾਂ, ਤੇ ਇੱਕ ਉਹ
ਆਹ ਵੇਖੋ ਜੀ, ਆਹ ਵੇ ਪਲੰਬਰ ਦੀਆਂ ਸੀਟਾਂ ਜੀ। ਪਲੰਬਰ ਕੰਪਨੀ।
ਆਹ ਤਾਂ ਜਮਾ ਆ ਲੈ, ਆਹ ਦੂਜੇ ਹੱਥ ਧੋਣ ਵਾਲੇ ਆ।
ਹਾਂਜੀ ਹਾਂਜੀ।
ਆਹ ਅੰਗਰੇਜ਼ੀ ਸੀਟਾਂ ਹੈ।
ਹਾਂਜੀ ਹਾਂਜੀ।
ਇਹ ਤਾਂ ਸ਼ੇਰਾ ਮਹਿੰਗੀਆਂ ਹੋਣਗੀਆਂ।
ਇਹ ਆਪਾਂ ਨੂੰ ਘੱਟ ਤੋਂ ਘੱਟ ਰੇਟ 'ਚ ਮਿਲਣਗੀਆਂ ਜੀ।
ਮੈਨੂੰ ਦੱਸ ਦੇ, ਕਹਿੰਦੇ ਵਾਜਬ ਜਿਹੇ ਰੇਟਾਂ ਤੇ ਆ, ਵਾਜਬ
ਰੇਟਾਂ ਤੇ ਮਿਲਣਗੀਆਂ ਤੁਹਾਨੂੰ। ਹਾਂਜੀ ਹਾਂਜੀ।
ਤੇ ਇੱਕ ਉਹ ਮਿਸਤਰੀ ਆਂਹਦੇ ਹੁੰਦੇ ਆ ਸੈਂਟਰੀ ਦਾ ਸਮਾਨ, ਉਹ ਕੁੰਡੇ ਹਾਂ, ਹੁਣ ਮੈਂ ਤਾਂ ਅਨਪੜ੍ਹ ਜਿਹਾ ਬੰਦਾ, ਮੈਨੂੰ ਐ ਨਹੀਂ ਪਤਾ ਵੀ ਕੁੰਡੇ ਕਾ ਸੈਂਟਰੀ ਕਾਹਨੂੰ ਆਂਹਦੇ ਹੁੰਦੇ ਆ।
ਸਾਰਾ ਮਿਲੂਗਾ ਜੀ, ਸਾਰਾ।
ਆ ਵੇਖ, ਆ।
ਇੱਥੇ ਆ ਕੇ ਮਹਿੰਗਾ ਮੂੰਗਾ ਭੁੱਲ ਜਾਓ ਤੇ ਸੀਟਾਂ
ਆਹ ਦੇਖੋ ਜੀ, ਜੈਕੁਆਰ ਦਾ ਮਾਲ।
ਆਹ ਕੀ ਹੈ ਸ਼ੇਰਾ ਓਏ?
ਇਹ ਸਿੰਕ ਤੇ ਲੱਗਣ ਵਾਲੀਆਂ ਟੂਟੀਆਂ ਨੇ ਬਾਪੂ।
ਅੱਛਾ, ਅੱਛਾ, ਹੱਥ ਧੋਣ ਵਾਸਤੇ।
ਨਹੀਂ ਨਹੀਂ ਜੀ, ਭਾਂਡੇ ਧੋਣ ਵਾਸਤੇ।
ਅੱਛਾ, ਅੱਛਾ।
ਆਪਣੀਆਂ ਬੀਬਾਂ ਭੈਣਾਂ ਵਾਸਤੇ।
ਇਹਦਾ ਬਾਹਲਾ ਵਧੀਆ ਰੱਖੀ ਬੈਠੇ ਆ ਤੁਸੀਂ। ਇਹਦਾ ਬਾਹਲਾ ਵਧੀਆ ਰੱਖੀ ਬੈਠੇ। ਉਹ ਬਾਕੀ ਤਾਂ ਸ਼ੇਰਾ ਗਿਆ ਸਾਰਾ ਕੁਝ ਵੇਖ ਲਿਆ ਆਪਾਂ ਰਸੋਈ ਦਾ।
ਹਾਂਜੀ, ਹਾਂਜੀ, ਹਾਂਜੀ।
ਆਹ ਡੰਡੇ ਜਿਹੇ ਏਡੇ ਸੋਹਣੇ ਕਿੱਥੇ ਰੱਖੇ ਆ? ਕਿ ਕੀ ਹੈ ਇਹ?
ਇਹ ਹੈਂਡਲ ਆ ਬਾਪੂ ਜੀ, ਦਰਵਾਜ਼ਿਆਂ ਤੇ ਲਾਉਣ ਵਾਲੇ।
ਅੱਛਾ, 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 ਆਹ ਸਾਰੇ ਵਧੀਆ ਕੰਪਨੀ ਦੇ ਹੈ।
ਹਾਂਜੀ, ਹਾਂਜੀ।
ਆਹ ਕੀ ਹੈ?
ਇਹ ਸ਼ਾਵਰ ਆ ਬਾਪੂ ਜੀ।
ਅੱਛਾ, ਅੱਛਾ।
ਹਾਂਜੀ, 25 ਸਾਲ ਦੀ ਵਾਰੰਟੀ ਹੈ ਇਹਨਾਂ ਦੀ।
25 ਸਾਲ ਦੀ?
ਹਾਂਜੀ।
ਆਹ ਸਾਰੇ ਕਾਸੇ ਦੀ?
ਪਲੰਬਰ ਕੰਪਨੀ ਦੇ ਆ, ਪਲੰਬਰ ਦੇ।
ਇਹਦਾ ਜਮਾ ਜਿਹਾ ਸਿਰਾ ਹੀ ਲਾਤਾ।
ਹਾਂਜੀ।
ਇਹਦੇ ਥੱਲੇ ਖੜ ਕੇ ਨਹਾਉਣਾ।
ਹਾਂਜੀ, ਹਾਂਜੀ।
ਸੈੱਟ ਬਕਾਇਦਾ ਭਾਰਾ। ਆਹ ਕੀ ਚੀਜ਼ ਹੈ?
ਇਹ ਡਾਈਵੇਟਰ ਬੋਡੀਆਂ ਜੀ।
ਅੱਛਾ, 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 ਅੱਛਾ। ਇਹ ਮੈਂ ਗਲਤੀਆਂ ਵੀ ਨਹੀਂ ਹੋਣੀਆਂ।
ਨਾ, ਨਾ ਜੀ, ਫੁੱਲ।
ਕਰ ਰਹੀ 25-25 ਸਾਲ ਦੀਆਂ ਦੇਣ ਲੱਗ ਗਏ।
ਜੀ, ਜੀ ਵਾਲੀ ਗਲੀ। ਅੱਛਾ। ਦੀਨਾਨਾਥ ਬੋਰਾਂ ਵਾਲਿਆਂ ਦੀ ਬਹੁਤ ਪੁਰਾਣੀ ਮਸ਼ਹੂਰ ਦੁਕਾਨ ਹੈ। ਤੇ ਇੱਕ ਵਾਰੀ ਜ਼ਰੂਰ ਮੌਕਾ ਦਿਓ, ਵਿਜ਼ਿਟ ਕਰੋ। ਤੁਹਾਨੂੰ ਇੱਥੇ ਹਰ ਕੰਪਨੀ ਦਾ, ਹਰ ਵਧੀਆ ਤੋਂ ਵਧੀਆ ਬ੍ਰਾਂਡ ਦਾ ਸਮਾਨ ਮਿਲੇਗਾ ਤੇ ਬਾਜ਼ਾਰ ਨਾਲੋਂ ਸਸਤਾ ਮਿਲੇਗਾ ਜੀ।
ਲੈ ਵੀ ਦੋਸਤੋ, ਇਹ ਸੇਠ ਨੇ ਤਾਂ ਦੱਸਤਾ।
ਦੀਨਾਨਾਥ।
ਦੀਨਾਨਾਥ ਬੋਰਾਂ ਵਾਲੇ। ਤੇ ਹੈ ਕਿੱਥੇ ਆ ਪਤਾ ਤੁਹਾਨੂੰ? ਇਹਨੇ ਵੀ ਨਹੀਂ ਦੱਸਿਆ, ਮੁੱਦਕੀ ਹੈ।
ਮੁੱਦਕੀ।
ਤੇ ਜਮਾਂ ਅੰਮ੍ਰਿਤਸਰ ਵਾਲੇ ਰੋਡ ਤੇ ਹੈ, ਮਾੜਾ ਜਿਹਾ ਅੰਦਰ ਨੂੰ ਵੜ ਕੇ ਹੈ।
ਰੋਡ ਤੋਂ ਹਟਵਾਂ।
ਜਿਹੜੀ ਮਰਜ਼ੀ ਮੋਟਰ ਲੈ ਲਓ ਯਾਰ, ਤੇ ਜਿਹੜਾ ਮਰਜ਼ੀ ਪਲੰਬਰ ਦਾ ਸਮਾਨ ਲੈ ਲਓ, ਤੇ ਜਿਹੜਾ ਮਰਜ਼ੀ ਰਸੋਈ ਦਾ ਸਮਾਨ ਲੈ ਲਓ, ਪੂਰਾ ਵਧੀਆ ਤੇ ਗਾਰੰਟੀਦਾਰ ਤੇ ਘੱਟ ਰੇਟਾਂ ਤੇ। ਤੇ ਸਤਿ ਸ੍ਰੀ ਅਕਾਲ ਦੋਸਤੋ।